ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਆਹ ਦੇਖ ਲਓ ਜੀ ਜਰਮਨੀ ਦੀ ਟ੍ਰੇਨ ਕਿੰਨੀ ਫਾਸਟ ਚੱਲਦੀ ਹੈ। ਬਾਕੀ ਦੋਸਤੋ, ਅੱਜ ਨਾ ਜਰਮਨੀ 'ਚ ਇਲੈਕਸ਼ਨ ਹੋ ਰਹੀ ਹੈ। ਹਰ ਇੱਕ ਦਾ ਧਿਆਨ ਲੱਗਾ ਹੋਇਆ ਹੈ ਜਰਮਨ ਦੀ ਇਲੈਕਸ਼ਨ ਵੱਲ, ਕਿਉਂਕਿ ਜਰਮਨ ਦੇ ਵਿੱਚ ਵੀ ਨਾ ਆਪਣੇ ਇੰਡੀਅਨ ਹੈਗੇ ਬਹੁਤ ਜ਼ਿਆਦਾ, ਇਲੀਗਲ ਆਦਮੀ ਬਹੁਤ ਜ਼ਿਆਦਾ ਰਹਿ ਰਹੇ ਨੇ। ਉੱਥੇ ਦੀਆਂ ਕੁਝ ਪਾਰਟੀਆਂ ਨਾ ਉਹ ਵੀ ਚਾਹੁੰਦੀਆਂ ਟਰੰਪ ਵਾਂਗੂ ਵੀ ਇੱਥੇ ਕੋਈ ਵੀ ਇਲੀਗਲ ਆਦਮੀ ਨਾ ਰਹੇ, ਜੇ ਕੋਈ ਰਹਿ ਵੀ ਰਿਹਾ ਤਾਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ। ਕੁਝ ਇਹ ਵੀ ਹੋ ਸਕਦਾ ਵੀ ਅੱਗੋਂ ਵਾਸਤੇ ਇਮੀਗ੍ਰੇਸ਼ਨ 'ਤੇ ਕੰਟਰੋਲ ਕਰ ਦੇਣ, ਜ਼ਿਆਦਾ ਬੰਦੇ ਆਉਣ ਹੀ ਨਾ। ਉਹ ਸੋਚਦੇ ਵੀ ਜਿਹੜੇ ਬੰਦੇ ਜਰਮਨੀ ਦੇ ਲੋਕ ਰਹਿ ਰਹੇ ਵੇ ਨਾ, ਉਹਨਾਂ ਨੂੰ ਪਹਿਲਾਂ ਕੰਮ ਦਿੱਤਾ ਜਾਵੇ, ਕਿਉਂਕਿ ਹਰ ਮੁਲਕ ਵਿੱਚ ਦੋ ਤਿੰਨ ਪਾਰਟੀਆਂ ਹੁੰਦੀਆਂ, ਜਿਹੜੀਆਂ ਵੀ ਹੁੰਦੀਆਂ, ਕੁਝ ਹੱਕ 'ਚ ਹੁੰਦੀਆਂ, ਕੁਝ ਖਿਲਾਫ ਹੁੰਦੀਆਂ ਹੈਗੀਆਂ। ਹਾਲਾਂਕਿ ਜਰਮਨੀ ਨੂੰ ਲੇਬਰ ਦੀ ਬੜੀ ਲੋੜ ਹੈਗੀ ਹੈ, ਉੱਥੇ ਬੜੀ ਥਾਵਾਂ 'ਤੇ ਲੇਬਰ ਦੀ ਘਾਟ ਹੈਗੀ ਹੈ, ਪਰ ਸਰਕਾਰਾਂ ਦੀ ਮਰਜ਼ੀ ਹੈ ਨਾ, ਜਦੋਂ ਵੀ ਕੋਈ ਇਲੈਕਸ਼ਨ ਜਿੱਤ ਜਾਂਦਾ ਉਹਨੇ ਆਪਣੇ ਹਿਸਾਬ ਨਾਲ ਕੰਟਰੋਲ ਕਰਨਾ ਹੁੰਦਾ ਮੁਲਕ ਨੂੰ। ਇੱਥੇ ਇੰਗਲੈਂਡ 'ਚ ਵੀ ਉਹ ਹਾਲ ਹੋਇਆ ਸੀ, ਜਦੋਂ ਲੇਬਰ ਪਾਰਟੀ ਆਈ ਸੀ, ਹਰ ਇੱਕ ਨੂੰ ਇਹੋ ਉਮੀਦ ਸੀ ਵੀ ਇਹ ਪਾਰਟੀ ਚੰਗੀ ਹੈ, ਇਮੀਗ੍ਰੇਸ਼ਨ ਦੇ ਹੱਕ 'ਚ ਹੈਗੀ ਹੈ, ਨਵੇਂ ਬੰਦੇ ਨੂੰ ਮੌਕਾ ਮਿਲੇਗਾ, ਕਾਰੋਬਾਰ ਠੀਕ ਹੋ ਜਾਏਗਾ, ਜਿਹੜੇ ਬੰਦੇ ਇੱਥੇ ਚੋਰੀ ਰਹਿ ਰਹੇ ਵੇ, ਹੋ ਸਕਦਾ ਕੋਈ ਐਲਾਨ ਕਰ ਦੇਣ, ਉਹ ਵੀ ਇੱਥੇ ਪੱਕੇ ਹੋ ਜਾਣ। ਲੇਕਿਨ ਉਹ ਕੁਛ ਨਹੀਂ ਹੋਇਆ, ਸਗੋਂ ਹੋਰ ਸਖਤੀ ਹੋ ਗਈ ਹੈ। ਇੱਥੇ ਵੀ ਛਾਪੇ ਪੈ ਰਹੇ ਵੇ, ਲੋਕ ਫੜੇ ਜਾ ਰਹੇ ਵੇ, ਇੱਥੋਂ ਵੀ ਡਿਪੋਰਟ ਕੀਤੇ ਜਾ ਰਹੇ ਵੇ। 19,000 ਬੰਦਾ ਇਹ ਡਿਪੋਰਟ ਕਰ ਚੁੱਕੇ ਵੇ ਜਿਉਂ ਦੀ ਸਰਕਾਰ ਆਈ ਹੈ। ਇਸ ਕਰਕੇ ਦੋਸਤੋ, ਇਸ ਵਕਤ ਜਿਹੜੇ ਹਾਲਾਤ ਹੈਗੇ ਨਾ, ਕੋਈ ਖਾਸ ਚੰਗੇ ਨਹੀਂ ਹੈਗੇ, ਖਾਸ ਕਰਕੇ ਆਪਣੀ ਕਮਿਊਨਿਟੀ ਜਿਹੜੀ ਹੈਗੀ ਹੈ ਇੰਡੀਅਨ, ਜਿੰਨਾ ਕੋਲ ਵੀਜ਼ਾ ਹੈਗਾ ਪੱਕੇ ਹੈਗੇ, ਉਹਨਾਂ ਦੀ ਗੱਲ ਕੁਛ ਹੋਰ ਹੈ। ਲੇਕਿਨ ਜਿਹੜੇ ਬੰਦੇ ਅੱਧ ਵਿਚਕਾਰ ਲਟਕੇ ਹੋਏ ਨਾ, ਇੱਥੇ ਆਏ ਵੀ ਜਾਂ ਰਸਤੇ 'ਚ ਕਿਤੇ ਫਸੇ ਵੇ, ਉਹਨਾਂ ਦਾ ਅਜੇ ਕੋਈ ਪਤਾ ਨਹੀਂ ਗਾ। ਵੈਸੇ ਤਾਂ ਜਰਮਨੀ ਵਿੱਚ ਜਿਹੜੇ ਬੰਦੇ ਪੱਕੇ ਵੀ ਗਏ ਨਾ, ਉਹ ਵੀ ਛੇ ਪੰਜ ਵੀ ਹੋਏ ਵੇ, ਕਿਉਂਕਿ ਜਦੋਂ ਹਾਲਾਤ ਖਰਾਬ ਹੁੰਦੇ ਨਾ, ਫਿਰ ਆਦਮੀ ਦਾ ਮੂਡ ਨਹੀਂ ਬਣਦਾ ਉੱਥੇ ਪੈਸਾ ਲਾਉਣ ਨੂੰ, ਕੰਮ ਕਰਨ ਨੂੰ। ਬੰਦਾ ਡਰਦਾ ਡਰਦਾ ਰਹਿੰਦਾ ਵੀ ਇਹ ਨਾ ਕਿਤੇ ਕਾਰੋਬਾਰ 'ਚ ਪੈਸੇ ਫਸਾ ਦਈਏ, ਜਗ੍ਹਾ ਲੈ ਲਈਏ, ਕੱਲ੍ਹ ਨੂੰ ਥੋੜ੍ਹੇ ਹਾਲਾਤ ਕੋਈ ਖਰਾਬ ਹੋ ਜਾਣ, ਫਿਰ ਬੜੀ ਪਰੇਸ਼ਾਨੀ ਹੁੰਦੀ ਹੈ। ਇਹੋ ਗੱਲ ਹੋ ਗਈ ਅਮਰੀਕਾ 'ਚ, ਕਦੀ ਕਿਸੇ ਨੇ ਸੋਚਿਆ ਨਹੀਂ ਸੀ ਵੀ ਇੰਨੇ ਹਾਲਾਤ ਮਾੜੇ ਹੋ ਜਾਣਗੇ। ਹੁਣ ਉੱਥੇ ਹਰ ਬੰਦਾ ਸਹਿਮਿਆ ਪਿਆ, ਜਿੰਨੇ ਵੀ ਬੰਦੇ ਰਹਿੰਦੇ ਪਏ ਵੇ, ਭਾਵੇਂ ਕੋਈ ਪੁਰਾਣੇ ਵੇ ਭਾਵੇਂ ਨਵੇਂ ਵੇ। ਠੀਕ ਹੈ ਵੀ ਪੁਰਾਣੇ ਬੰਦਿਆਂ ਦਾ ਡਰ ਤਾਂ ਕੋਈ ਨਹੀਂ ਉਹਨਾਂ ਕੋਲ ਪੇਪਰ ਪੂਰੇ ਵੇ, ਲੇਕਿਨ ਦਹਿਸ਼ਤ ਦਾ ਮਾਹੌਲ ਹੈਗਾ। ਕੋਈ ਰਸਤੇ ਜਾਂਦੇ ਵੇ, ਬੱਚੇ ਸਕੂਲ ਪੜ੍ਹਦੇ ਵੇ, ਜਿੱਥੇ ਵੀ ਜਾਣਾ ਹਰ ਕੋਈ ਸ਼ੱਕ ਦੀ ਨਜ਼ਰ ਨਾਲ ਵੇਖਦਾ, ਕਿਉਂਕਿ ਤੁਸੀਂ ਹਰ ਇੱਕ ਨੂੰ ਪੇਪਰ ਥੋੜ੍ਹੀ ਦਿਖਾਓਗੇ।
ਤੇ ਨਾ ਹੀ ਤੁਹਾਡੀ ਸ਼ਕਲ 'ਤੇ ਲਿਖਿਆ ਹੋਇਆ ਵੀ ਤੁਸੀਂ ਪੱਕੇ ਹੋ ਕਿ ਕੱਚੇ ਹੋ। ਦੂਰੋਂ ਜਿਹਨੇ ਵੀ ਏਸ਼ੀਅਨ ਸ਼ਕਲ ਦੇਖਣੀ ਹੈ ਜਾਂ ਇੰਡੀਅਨ ਦੇਖਣਾ ਹੈ, ਉਹਨਾਂ ਦਿਮਾਗ 'ਚ ਹੋਣਾ ਵੀ ਇਹ ਬੰਦਾ ਪਤਾ ਨਹੀਂ ਇੰਡੀਆ ਜਾ ਰਿਹਾ ਵੇ। ਇਹੋ ਜਿਹੀ ਸਟੋਰੀ ਬਣਦੀ ਵੀ। ਬਾਕੀ ਹਾਲਾਤ ਦਾ ਕਿਸੇ ਮੁਲਕ ਬਾਰੇ ਕੁਛ ਨਹੀਂ ਪਤਾ ਹੁੰਦਾ, ਕਿਦੋਂ ਚੰਗੇ ਹੋ ਜਾਣੇ ਵੇ ਅਤੇ ਕਿਦੋਂ ਮਾੜੇ ਹੋ ਜਾਣੇ ਵੇ। ਆਦਮੀ ਉਹੀ ਹੈ ਜਿਹੜਾ ਪਰਦੇਸ 'ਚ ਬੈਠਾ ਹੈ, ਕੇਅਰਫੁਲ ਰਵੇ, ਕਿਸੇ ਵੇਲੇ ਵੀ ਕੋਈ ਉੱਨੀ ਇੱਕੀ ਹੋਵੇ, ਆਪਣੇ ਆਪ ਨੂੰ ਸੰਭਾਲ ਲਵੇ, ਪੈਸੇ ਸੇਫ ਰੱਖੇ ਹੋਣ। ਅਗਰ ਜਿੰਨੇ ਤੁਸੀਂ ਪੈਸੇ ਕਮਾਏ ਸਾਰੇ ਹੀ ਤੁਸੀਂ ਇੱਥੇ ਲਾ ਤੇ ਅਤੇ ਕੱਲ੍ਹ ਨੂੰ ਕਿਤੇ ਉੱਨੀ ਇੱਕੀ ਤੁਹਾਨੂੰ ਆਉਣਾ ਜਾਣਾ ਪੈ ਗਿਆ, ਫਿਰ ਦੋਸਤੋ ਮੁਸ਼ਕਿਲ ਹੋ ਜਾਂਦੀ। ਇਸ ਕਰਕੇ ਤੁਸੀਂ ਵੀ ਬਾਹਰ ਜਿਹੜੇ ਵੀ ਰਹਿ ਰਹੇ ਹੋ, ਅਸੀਂ ਇਹ ਨਹੀਂ ਕਹਿੰਦੇ ਕੋਈ ਮੁਲਕ ਮਾੜਾ ਹੈ ਜਾਂ ਸਰਕਾਰਾਂ ਮਾੜੀਆਂ, ਸਰਕਾਰਾਂ ਬਹੁਤ ਚੰਗੀਆਂ, ਇੱਥੇ ਲੋਕ ਅੱਛੇ ਵੇ, ਇਨਸਾਨੀਅਤ ਹੈਗੀ ਇਹਨਾਂ ਵਿੱਚ, ਸਭ ਕੁਝ ਸਮਝਦੇ ਵੇ। ਲੇਕਿਨ ਕੁਝ ਸ਼ਰਾਰਤੀ ਬੰਦੇ ਹੁੰਦੇ ਨਾ, ਕਿਸੇ ਲਈ ਕੋਈ ਸ਼ਰਾਰਤ ਕਰ ਦੇਣ, ਫਿਰ ਨੁਕਸਾਨ ਹੋ ਜਾਂਦਾ ਹੈਗਾ। ਉਮੀਦ ਹੈ ਕਿ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।